ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕੇ ਤੇ ਠੋਕੂਗਾ ਦੋਗਲਿਆ। ਅੱਜ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਲੋੜ ਹੈ। ਪੰਜਾਬ ਦੇ ਵਿੱਚ ਸਮਝੋ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਪਸ ਦੇ ਵਿੱਚ ਲੜੀ ਜਾਂਦੇ ਹੋ, ਪਾਰਟੀ ਪਿੱਛੇ ਲੜੀ ਜਾਂਦੇ ਹੋ। ਤੁਸੀਂ ਗੁਲਾਮ ਹੋ, ਤੁਹਾਡਾ ਕੋਈ ਅਫਸਰ ਨਹੀਂ ਹੈਗਾ, ਤੁਹਾਡਾ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ। ਆਹ ਭਗਵੰਤ ਮਾਨ ਮੈਨੂੰ ਚੋਣ ਲੜਨ ਨੂੰ ਕਹਿੰਦਾ ਸੀਗਾ, ਜਦੋਂ ਮੈਨੂੰ ਕਹਿੰਦਾ ਹੱਥ ਬਣਾ ਲਾ ਮੇਰਾ, ਖਹਿੜਾ ਛੱਡ ਦੇ। ਕਾਂਗਰਸ ਮੈਨੂੰ ਐਮਪੀ ਦੀ ਚੋਣ ਦਿੰਦੀ ਸੀਗੀ, ਟਿਕਟ ਦਿੰਦੀ ਸੀਗੀ, ਆਹ ਸੰਗਰੂਰ ਤੋਂ ਲੜ ਲਾ ਚੋਣ। ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕੇ ਤੇ ਠੋਕੂਗਾ। ਤੂੰ ਕਿਹੜੀਆਂ ਗੱਲਾਂ, ਤੂੰ ਥੋੜੇ ਦੋ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ। ਅੱਜ ਉਹ ਅਧੂਰੀ ਲੜਾਈ ਨੂੰ ਜਿਹੜੀ ਤੂੰ ਛੱਡ ਕੇ ਉਹਨੂੰ ਇਹ ਲੜਾਈ ਲੜਨ ਨੂੰ ਜਥੇਬੰਦੀਆਂ ਨੇ ਪਹਿਲ ਕੀਤੀ। ਹਾਂਜੀ।
ਤੁਸੀਂ ਇਹ ਕਿਹਾ ਸੀਗਾ, ਹੈਂ, ਵੀ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਅਸੀਂ ਜੇ ਡੱਲੇਵਾਲ ਦੀ, ਚੁੱਪ ਕਰੋ।
ਕਰ ਲੈਣ ਦੇ ਕੋਈ ਨਾ ਬਾਈ, ਕਰ ਲੈਣ ਦੇ, ਕਰ ਲੈਣ ਦੇ ਕੋਈ ਨਾ।
ਬਾਈ ਇੱਕ ਮਿੰਟ, ਅਰੇ ਤੇਰੇ ਮੈਂ ਹਰੇਕ ਵੀਡੀਓ ਦੇਖਦਾ।
ਹਾਂਜੀ।
ਤੁਸੀਂ ਇਹ ਇੱਕ ਬਿਆਨ ਦਿੱਤਾ ਸੀਗਾ ਵੀ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਹੈ, ਹੈਂ, ਤਾਂ ਅਸੀਂ ਕਿਸੇ ਵੀ ਰਾਜਨੀਤਿਕ ਬੰਦੇ ਨੂੰ ਪਿੰਡ 'ਚ ਨਹੀਂ ਵੜਨ ਦੇਵਾਂਗੇ।
ਹਾਂਜੀ। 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 ਹਾਂਜੀ।
ਓਕੇ।
ਹਾਂਜੀ।
ਉਸ ਤੋਂ ਬਾਅਦ ਜਿਹੜੇ ਸਾਡੇ ਪਿੰਡਾਂ 'ਚ ਪੰਚਾਇਤਾਂ ਨੇ ਬਣੀਆਂ ਹੋਈਆਂ, ਪੰਚਾਇਤਾਂ ਬਣੀਆਂ ਹੋਈਆਂ ਨੇ ਸਾਡੇ ਪਿੰਡਾਂ 'ਚ, ਹੈਂ, ਬਣੀਆਂ ਹੋਈਆਂ ਨਾ, ਤੇ ਉਹ ਪਤਾ ਕੀ, ਉਹ ਪ੍ਰਚਾਰ ਕੀ ਕਰਦੀਆਂ ਨੇ?
ਹਾਂਜੀ। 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 ਹਾਂਜੀ, ਹਾਂਜੀ। ਹਾਂਜੀ।
ਉਹ ਪ੍ਰਚਾਰ ਇਹ ਕਰਦੀਆਂ ਨੇ ਵੀ ਹਾਂ ਜੀ, ਸਾਨੂੰ ਤਾਂ ਅਮਨ ਅਰੋੜੇ ਨੇ ਦਿੱਤਾ ਕੁਛ।
ਵੈਰੀ ਗੁੱਡ, ਮੈਂ ਸਿੱਧੇ ਜਵਾਬ ਦਿੰਦਾ, ਬਸ ਆ ਗਿਆ ਤੇਰਾ ਜਵਾਬ।
ਬਾਈ ਬਣ ਕੇ ਜਵਾਬ ਦੇ।
ਮੈਂ ਜਵਾਬ ਦਿੰਦਾ। ਇਹਨਾਂ ਨੇ, ਉਹ ਭਰਾ ਬਣ ਕੇ ਲੜ ਨਾ ਪਿਓ ਯਾਰ, ਉਹ ਬਾਈ ਬਣ ਕੇ ਲੜਾਈ ਕੀ ਹੈ ਯਾਰ ਆਪਣੀ? ਵੱਡੇ ਬਾਈ ਬਣ ਕੇ ਚੁੱਪ ਕਰ ਜਾ, ਸਾਰਾ ਮੇਲਾ ਹੀ ਵਿਛੜ ਗਿਆ ਯਾਰ। ਕਰੋ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਬਾਈ ਬਣ ਕੇ ਯਾਰ। ਓਏ ਹੋ ਗਿਆ ਚੁੱਪ, ਚੁੱਪ ਹੋ ਗਿਆ। ਓਏ ਚੁੱਪ ਕਰ ਜਾ ਯਾਰ, ਤੇਰੇ ਕਰਕੇ ਸਾਰੇ ਬੰਦੇ ਹੋਰ ਬੋਲਣਗੇ ਯਾਰ, ਵੀਰ ਬਣ ਕੇ ਯਾਰ। ਓ ਯਾਰ, ਮੈਂ ਮੁੱਖ ਮੰਤਰੀ ਦੇ ਸਵਾਲ ਦਾ ਜਵਾਬ ਦੇਣ, ਮੈਂ ਲੜੀ ਜਾਣਾ ਤੇਰੇ ਜੋਗਰਾ ਯਾਰ। ਮੈਂ ਬੋਲੀ ਤਾਂ ਜਾਣਾ, ਤੂੰ ਕੱਲਾ ਕਿਉਂ ਖਰਾਬ ਕਰੀ ਜਾਂਦਾ ਸਾਰਾ? ਮੈਂ ਤਾਂ ਤੁਹਾਡੇ ਲਈ ਜੇਲ੍ਹਾਂ ਥਾਣੇ ਸਾਰਾ ਕੁਝ ਦੇਖ ਲਿਆ ਯਾਰ। ਦਿੰਨਾ ਮੈਂ। ਆ ਭਗਵੰਤ ਮਾਨ ਦੇ ਅਮਨ ਅਰੋੜਾ ਮਾਸੀ ਦਾ ਮੁੰਡਾ, ਮੈਂ ਤਾਂ ਅਮਨ ਅਰੋੜਾ ਦੇ ਸਾਰੇ ਥਾਵਾਂ ਤੇ ਝੁੱਗਾ ਪਾੜ ਕੇ ਆਇਆ। ਅਮਨ ਅਰੋੜਾ ਕੀ ਹੈ? ਇਹ ਸਾਰੇ ਜਿਹੜੇ ਲੀਡਰ ਨੇ ਅਮਨ ਅਰੋੜੇ ਵਰਗੇ, ਚਾਹੇ ਅਮਨ ਅਰੋੜੇ ਦੀ ਗੱਲ ਕਰ ਲੈ, ਚਾਹੇ ਇਹਨਾਂ ਦੇ ਜਿਹੜਾ ਤੂੰ ਵੱਡਾ ਹੈ, ਜਿਹੜਾ ਆਪ ਦੇ ਆਪ ਨੂੰ ਆਜ਼ਾਦੀ ਘੁਲਾਟਾ ਕਹਾਉਣ ਵਾਲਾ ਭਗਵੰਤ ਮਾਨ ਦੀ ਗੱਲ ਕਰ ਲੈ। ਇਹ 4 ਦਿਨਾਂ ਨੂੰ, ਅੱਜ ਤੋਂ 10 ਦਿਨਾਂ ਨੂੰ ਬਾਈ, ਤੁਹਾਨੂੰ ਮੈਂ ਕਹਿ ਕੇ ਜਾਂਦਾ ਬਾਈ, ਤੁਸੀਂ 7 ਵਜੇ ਜਿੰਨੇ ਵੀ ਲੋਕ ਖੜੇ ਹੋ, ਇਹ 10 ਦਿਨਾਂ ਨੂੰ ਜਾ ਕੇ ਕੇਜਰੀਵਾਲ ਦੇ ਨਲੀਆਂ ਚੱਟਣਗੇ ਉੱਥੇ ਦਿੱਲੀ ਦੇ ਵਿੱਚ ਚੋਣਾਂ ਨੇ। ਸੁਣ ਲੈ ਬਾਈ ਯਾਰ ਹੁਣ ਸਾਰੀਆਂ ਗੱਲਾਂ ਯਾਰ। ਇੱਕ ਮਿੰਟ ਬਾਈ। ਉਹ ਤੁਸੀਂ ਚਮਚੇ ਹੋ ਆਮ ਆਦਮੀ ਪਾਰਟੀ ਦੇ, ਸੁਣ ਲੈ ਵੀਰੇ, ਨਾ ਇਹ ਭਾਨਾ ਸਿੱਧੂ ਆ, ਨਾ ਤੇਰੇ ਭਗਵੰਤ ਮਾਨ ਤੋਂ ਝੁਕਿਆ, ਨਾ ਤੇਰੇ ਅਮਨ ਅਰੋੜਾ ਤੋਂ ਝੁਕਿਆ। ਭਾਨੇ ਸਿੱਧੂ ਦੇ ਅੱਖਾਂ 'ਚ ਅੱਖ ਪਾ ਕੇ ਗੱਲ ਕਰਨੀ, ਤੇਰੇ ਭਗਵੰਤ ਮਾਨ ਦੀ ਮੰਜੀ ਵੀ ਨਹੀਂ ਠੋਕੇ ਤੇ ਠੋਕੂਗਾ। ਤੂੰ ਕਿਹੜੀਆਂ ਗੱਲਾਂ ਕੌਣ ਹੁੰਦਾ ਕੀ ਆ, ਝਾੜੂ ਵਾਲੇ ਝਾੜੂ ਥੋੜੇ ਦੋ ਤੂੰ ਜਿਹੜਾ ਪੰਜਾਬ ਠੋਕ ਕੇ ਰੱਖਤਾ ਦੋਗਲਿਆ। ਅੱਜ ਮੇਰੇ ਵੀਰੋ, ਮੇਰੇ ਭਰਾਵੋ, ਸੁਣ ਲਓ, ਸੁਣ ਲਓ।
ਪੰਜਾਬ ਦੀ ਲੜਾਈ ਹੈ, ਤੁਹਾਡੀ ਧਰਤੀ ਬਚਾਉਣ ਦੀ ਲੜਾਈ ਹੈ। ਇਸ ਕਰਕੇ ਨੌਜਵਾਨੋ, ਮੇਰੇ ਭਰਾਵੋ, ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨ ਆਇਆ ਕਿ ਅੱਜ ਤੁਹਾਡੇ ਏਕਤਾ ਨੇ ਸਰਕਾਰਾਂ ਨੂੰ ਵਾਹਣੀ ਪਾ ਕੇ ਰੱਖਤਾ ਮੇਰੇ ਵੀਰੋ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦਾ ਸਾਥ ਦੇਣ ਦੀ ਲੋੜ ਹੈ। 120-30 ਕਰੋੜ ਰੁਪਇਆ ਮੈਂ ਅੱਜ ਤੱਕ ਨੌਜਵਾਨਾਂ ਦਾ ਕਢਾ ਚੁੱਕਿਆ। ਪੰਜਾਬ ਦੇ ਵਿੱਚ ਆਰਐਸਐਸ ਦੀ ਸਰਕਾਰ ਆ ਇਸ ਸਮੇਂ ਪੰਜਾਬ ਦੇ ਵਿੱਚ। ਸਮਝੋ ਤੁਸੀਂ ਕਿਹੜੀਆਂ ਗੱਲਾਂ ਕਰੀ ਜਾਂਦੇ ਹੋ, ਆਪਸ ਦੇ ਵਿੱਚ ਲੜੀ ਜਾਂਦੇ ਹੋ, ਪਾਰਟੀਆਂ ਪਿੱਛੇ ਲੜੀ ਜਾਂਦੇ ਹੋ। ਤੁਸੀਂ ਗੁਲਾਮ ਹੋ, ਤੁਹਾਡਾ ਕੋਈ ਅਫਸਰ ਨਹੀਂ ਹੈਗਾ, ਤੁਹਾਡਾ ਕੋਈ ਗੱਲ ਕਰਨ ਵਾਲਾ ਨਹੀਂ ਹੈਗਾ ਪੰਜਾਬ ਦੇ ਵਿੱਚ। ਤੁਸੀਂ ਦੱਸੋ ਕਿੱਥੇ ਆਜ਼ਾਦ ਹੋ? ਜਿਹੜਾ ਨੌਜਵਾਨ ਪੰਜਾਬ ਦੀ ਗੱਲ ਕਰਦਾ, ਜਾਂ ਸਰਕਾਰਾਂ ਮਰਵਾਉਂਦੀਆਂ ਨੇ ਜਾਂ ਜੇਲ੍ਹਾਂ 'ਚ ਸੁਟਾਉਂਦੀਆਂ ਨੇ, ਮੈਨੂੰ ਦੱਸੋ। ਤੁਸੀਂ ਮੈਨੂੰ ਜਵਾਬ ਦਿਓ ਇਸ ਚੀਜ਼ ਦਾ ਮੇਰੇ ਵੀਰੋ, ਮੇਰੇ ਭਰਾਵੋ। ਤੁਸੀਂ ਕਿਹੜੀ ਗੱਲ ਤੇ ਤੁਸੀਂ ਕਿਤੇ ਆਪਸ ਦੇ ਵਿੱਚ ਲੜੀ ਜਾਂਦੇ ਹੋ, ਆਪਸ ਦੇ ਵਿੱਚ ਫੁੱਟ ਪਾਈ ਜਾਂਦੇ ਹੋ? ਘੜੰਮ ਚੌਧਰੀ ਚਮਚੇ ਬਣ ਕੇ ਆਪਾਂ ਆਪਣਾ ਪੰਜਾਬ ਬਰਬਾਦ ਕਰ ਲਿਆ ਯਾਰ। ਤੁਸੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ। ਤੁਸੀਂ ਮਾੜੇ ਮਾੜੇ ਗੱਲਾਂ ਤੇ ਵਿਕ ਜਾਂਦੇ ਹੋ। ਆਹ ਭਗਵੰਤ ਮਾਨ ਮੈਨੂੰ ਚੋਣ ਲੜਨ ਨੂੰ ਕਹਿੰਦਾ ਸੀਗਾ, ਜਦੋਂ ਮੈਨੂੰ ਕਹਿੰਦਾ ਹੱਥ ਬਣਾ ਲਾ ਮੇਰਾ, ਖਹਿੜਾ ਛੱਡ ਦੇ। ਕਾਂਗਰਸ ਮੈਨੂੰ ਐਮਪੀ ਦੀ ਚੋਣ ਦਿੰਦੀ ਸੀਗੀ, ਟਿਕਟ ਦਿੰਦੀ ਸੀਗੀ, ਆਹ ਸੰਗਰੂਰ ਤੋਂ ਲੜ ਲੈ ਚੋਣ। ਤੁਸੀਂ ਆਹ ਮਾੜੀਆਂ ਮਾੜੀਆਂ ਹਿੱਤਾਂ ਖਾਤਰ, ਆਹ ਮਾੜੀਆਂ ਮਾੜੀਆਂ ਗਲੀਆਂ ਨਾਲੀਆਂ, ਤੁਹਾਡਾ ਪੈਸਾ ਹੈ, ਇਹ ਤੁਹਾਡਾ ਪੈਸਾ ਤੁਹਾਡੇ ਉੱਪਰ ਲੱਗ ਰਿਹਾ। ਇਹ ਆਪਦੇ ਘਰੋਂ ਪੈਸਾ ਦੇ ਰਹੇ ਨੇ, ਇਹ ਆਪਦੇ ਘਰੋਂ ਥੋੜ੍ਹੀ ਪੈਸਾ ਦੇ ਰਹੇ ਨੇ। ਤੁਹਾਡੇ ਪੈਸੇ ਨੂੰ ਅੱਜ ਲੁੱਟ ਕੇ ਖਾ ਗਏ ਇਹ। 200 ਕਰੋੜ ਰੁਪਇਆ ਲੁੱਟ ਕੇ ਖਾ ਗਏ ਅਮਨ ਅਰੋੜਾ ਜਿੱਥੇ ਸਾਰੇ ਲੁੱਟ ਲੁੱਟ ਕੇ ਤੁਹਾਡੇ ਪੰਜਾਬ ਨੂੰ ਖਾ ਗਏ। ਕਿਹੜਾ ਨੂੰ ਤੁਸੀਂ ਐਮਐਲਏ ਬਣਾਈ ਫਿਰਦੇ ਹੋ? ਦੱਸੋ ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਅੱਜ ਤੁਹਾਡਾ ਪੰਜਾਬ ਕਿਹੜੇ ਹਾਲਾਤਾਂ ਦੇ ਵਿੱਚ ਗੁਜ਼ਰ ਰਿਹਾ? ਮੇਰੇ ਵੀਰੋ, ਮੇਰੇ ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਕਰਨ ਲਈ ਆਇਆ ਕਿ ਉਸ ਬੁੱਢੇ ਜਰਨੈਲ ਨੂੰ ਬਚਾ ਲਈਏ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਬਚਾ ਲਈਏ, ਜਿਹਨੇ 45 ਸਾਲ ਤੁਹਾਡੀ ਸਿਰ ਤੇ ਕੱਫਣ ਬੰਨ੍ਹ ਕੇ ਲੜਾਈ ਲੜੀ ਆ। ਅਨੇਕਾਂ ਜੇਲ੍ਹਾਂ, ਅਨੇਕਾਂ ਥਾਣੇ ਦੇਖੇ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ।